ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਤੁਹਾਨੂੰ ਦਿਖਾਉਣੇ ਆ ਇਹਦੇ ਅੰਦਰ ਕੀ ਆ। ਇਹਦੇ ਵਿੱਚ ਹੈ ਇਹ ਵਾਲੀ ਫੋਟੋ। ਹਾਂਜੀ, ਇਹ ਤਿਆਰ ਕਰਵਾਈ ਹੈਗੀ ਆਪਣੇ ਨਾਉਨ ਜੀ ਨੇ, ਉਹ ਵੀ ਜਿਨ੍ਹਾਂ ਨੇ ਤਿਆਰ ਕਰਵਾਈ ਹੈ। ਦੇਖੋ ਕਿੰਨੀ ਸੋਹਣੀ ਤਿਆਰ ਹੋਈ ਹੈ ਫੋਟੋ। ਨੇਮ ਲਿਖਿਆ ਹੋਇਆ, ਮਾਤਾ ਪਿਤਾ ਦਾ ਨੇਮ, ਬਰਥ ਡੇਟ, ਟਾਈਮਿੰਗ, weight ਕਿੰਨਾ ਸੀ ਉਦੋਂ, ਸਾਰਾ ਕੁਝ ਲਿਖਿਆ ਹੋਇਆ, ਦਾਦਕੇ ਨਾਨਕੇ, ਤੇ ਆਪਾਂ ਬਲੱਡ ਗਰੁੱਪ ਵੀ ਲਿਖਵਾ ਸਕਦੇ ਹਾਂ ਇਹਦੇ ਤੇ। ਸਾਰਾ ਕੁਝ ਜੋ ਵੀ ਆਪਾਂ ਮੈਂਸ਼ਨ ਕਰਵਾਉਣਾ ਤੇ ਫੋਟੋਆਂ ਜਿਹੜੀਆਂ ਲਗਵਾਉਣੀਆਂ ਨੇ ਬੱਚੇ ਦੀਆਂ, ਤੁਸੀਂ ਐਵੇਂ ਆਪਣੀ ਫੋਟੋ ਤਿਆਰ ਕਰਵਾ ਸਕਦੇ ਹੋ। ਇਹ ਵੀ ਆਪਾਂ ਕਰਵਾ ਕੇ ਦਿੰਨੇ ਆ। ਇਹ ਵੀ ਆਪਾਂ ਆਰਡਰ ਤੇ ਬਣਵਾਈ ਆ। ਇਹ ਆਰਡਰ ਆਇਆ ਸੀ ਆਪਾਂ ਨੂੰ, ਉਹਨਾਂ ਨੇ ਇਹ ਫੋਟੋਆਂ ਸਿਲੈਕਟ ਕੀਤੀਆਂ ਸੀਗੀਆਂ ਤੇ ਬਾਕੀ ਸਾਰਾ ਕੁਝ ਉਹਨਾਂ ਦੀ ਡਿਟੇਲ ਹੈਗੀ ਆ। ਹਾਂਜੀ, ਆਪਾਂ ਉਹਨਾਂ ਦੇ ਮਾਤਾ ਪਿਤਾ ਦਾ ਫੇਸ ਨਹੀਂ ਦਿਖਾਇਆ, ਪ੍ਰਾਈਵੇਸੀ ਵੀ ਜ਼ਰੂਰੀ ਆ, ਹਨਾ। ਤੇ ਦੱਸਿਓ ਜੀ ਫਿਰ ਕਿਵੇਂ ਲੱਗੀ ਫੋਟੋ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਫੋਟੋ ਕਸਟਮਾਈਜ਼ ਕਰਵਾਉਣੀ ਆ ਤਾਂ ਕਰਵਾ ਸਕਦੇ ਹੋਗੇ। ਕੋਈ ਵੀ ਫਰੇਮ ਤਿਆਰ ਕਰਵਾਉਣਾ, ਜਿੱਦਾਂ ਵਿਆਹ ਵਾਲੀਆਂ ਫੋਟੋਆਂ ਦੀ, ਹਨਾ, ਚੂੜਾ ਹੁੰਦਾ ਆਪਾਂ ਸਿਹਰਾ, ਉਹ ਵੀ ਆਪਾਂ ਕਰਵਾ ਕੇ ਰੱਖਦੇ ਹਾਂ ਵੀ ਚਲੋ ਵਧੀਆ ਸੇਫਟੀ ਰਹਿੰਦੀ ਹੈ, ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਫਿਰ ਜ਼ਰੂਰ ਦੱਸਿਓ ਤੁਹਾਨੂੰ ਇਹ ਫੋਟੋ ਕਿਵੇਂ ਲੱਗੀ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।